ਬਾਈ ਜੀ, ਬਹੁਤ ਸਟਰਗਲ ਕੀਤੀ ਆ ਤੇ ਲੋਕਾਂ ਨੇ ਪਿਆਰ ਵੀ ਦਿੱਤਾ ਆ। ਦੇਖੋ, ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਤਾਂ ਰਜਵਾੜੇ ਨੇ। ਬਾਈ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਪੰਜਾਬ ਦੇ ਲੋਕਾਂ ਨੂੰ ਉਮੀਦਾਂ ਸੀਗੀਆਂ, ਉਹਦੇ ਉੱਪਰ ਪੂਰਨ ਤੌਰ ਤੇ ਖਰਾ ਉਤਰੇ ਨੇ। ਕੱਲ ਬਜਟ ਪੇਸ਼ ਹੋਇਆ, ਬਜਟ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਹਰੇਕ ਸੇਵਾਵਾਂ ਨੂੰ ਵੱਖ-ਵੱਖ ਜਿਹੜਾ ਹੈਗਾ ਬਜਟ ਪੂਰਨ ਤੌਰ ਤੇ ਦਿੱਤਾ।
ਕੀ ਭਗਵੰਤ ਮਾਨ ਜਿਹਦੀ ਸਰਕਾਰ ਆ, ਉਹ ਵਿਦਿਆਰਥੀਆਂ ਨੂੰ ਇਹ ਜੰਗੀ ਪੱਧਰ ਤੇ ਨੌਕਰੀਆਂ ਦੇ ਪਾਈ?
ਬਾਈ ਜੇ ਨੌਜਵਾਨਾਂ ਨੂੰ ਵੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਨਸ਼ਿਆਂ ਦੇ ਲੱਗੇ ਹੋਏ ਨੇ, ਉਹ ਨਸ਼ਿਆਂ ਨੂੰ ਛੱਡ ਕੇ ਇਹ ਇਸ ਇਦਾਂ ਖੇਡਾਂ ਖੇਡਣ ਤੇ ਗਰਾਊਂਡਾਂ ਦੇ ਵਿੱਚ ਜਾਣ, ਮਿਹਨਤਾਂ ਕਰਨ, ਤਾਂ ਜੋ ਆਪਣੇ ਜਿਹੜੇ ਪੰਜਾਬ ਦਾ ਨਾਮ ਹੈ ਉਹ ਰੌਸ਼ਨ ਕੀਤਾ ਜਾਵੇ। ਬਾਈ ਜੀ, ਪਹਿਲਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਇਹ ਜਿਹੜਾ ਨਸ਼ਾ ਆ ਇਹ ਪਿਛਲੀਆਂ ਸਰਕਾਰਾਂ ਦੀ ਦੇਣ। ਸਾਡੀਆਂ ਮਾਵਾਂ ਨੇ 6-6 ਫੁੱਟ ਦੇ ਪੁੱਤ ਜੰਮਣ ਹੀ ਬੰਦ ਕਰਤੇ। ਕਿੱਥੋਂ ਜੰਮਣਗੇ ਜਦੋਂ ਆ ਸਾਡੀਆਂ ਜਿਹੜੀਆਂ ਨਸਾਂ ਨੇ ਉਹਦੇ ਵਿੱਚ ਇਹਨਾਂ ਸਰਕਾਰਾਂ ਨੇ, ਮਾੜੀਆਂ ਨੀਤੀਆਂ ਨੇ ਇਹਨਾਂ ਦੀਆਂ ਨੇ ਜ਼ਹਿਰ ਘੋਲਤਾ ਆ। ਅੱਜ ਕਈ ਚੀਕਾਂ ਮਾਰਦੇ ਨੇ ਵੀ ਹਾਂ ਉਹ ਘਰ ਨਹੀਂ ਢਾਉਣਾ ਚਾਹੀਦਾ। ਬਾਈ ਜੀ, ਘਰ ਕਿਉਂ ਨਹੀਂ ਢਾਉਣਾ ਚਾਹੀਦਾ? ਤੁਸੀਂ ਮੈਨੂੰ ਜਵਾਬ ਦਿਓ ਇਸ ਗੱਲ ਦਾ। ਭਰਾਵਾਂ ਦੇ ਭਰਾ ਮਰ ਗਏ ਭੈਣਾਂ ਦੇ, ਉਹਨਾਂ ਨੂੰ ਪੁੱਛ ਕੇ ਦੇਖੋ ਦੁੱਖ ਕੀ ਹੁੰਦਾ। ਬੈਠ ਕੇ ਟੀਵੀ ਤੇ ਗੱਲਾਂ ਕਰਨੀਆਂ ਸੌਖੀਆਂ ਨੇ, ਇਹਨਾਂ ਲੋਕਾਂ ਨੂੰ ਦੱਸੋ ਜਾ ਕੇ, ਉਹਨਾਂ ਮਾਵਾਂ ਨੂੰ ਮਿਲਣ ਜਾ ਕੇ ਜਿਹੜੀਆਂ ਵਿਲਕਦੀਆਂ ਨੇ ਵੀ ਹਾਂ ਅਸੀਂ ਉਹਨਾਂ ਦੇ ਭਰਾ ਬਣ ਕੇ, ਉਹਨਾਂ ਦੇ ਪੁੱਤ ਬਣ ਕੇ ਉਹਨਾਂ ਨੂੰ ਉਹ ਜਿਹੜੀ ਦਲਦਲ ਦੇ ਵਿੱਚ ਫਸੇ ਹੋਏ ਨੇ ਉਹ ਚੋਂ ਬਾਹਰ ਕੱਢੀਏ, ਤਾਂ ਜੋ ਉਹ ਆਪਣੇ ਪਰਿਵਾਰ ਦੇ ਵਿੱਚ ਆ ਕੇ ਸੋਹਣੀ ਚੰਗੀ ਜ਼ਿੰਦਗੀ ਬਤੀਤ ਕਰਨ।
ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਆ ਤੁਹਾਡਾ ਆਪਣਾ ਮਨਪ੍ਰੀਤ ਰਾਂਦਿਓ। ਅੱਜ ਦੋਰਾਹਾ ਦੀ ਪ੍ਰਮੁੱਖ ਸ਼ਖਸੀਅਤ ਦੇ ਨਾਲ, ਉਦਯੋਗਪਤੀ ਦੇ ਨਾਲ, ਜਿਨ੍ਹਾਂ ਨੇ ਆਪਣਾ ਬਿਜ਼ਨਸ ਵੀ ਵੱਡੇ ਲੈਵਲ ਦੇ ਉੱਤੇ ਸਟੈਬਲ ਕੀਤਾ, ਧਾਰਮਿਕ ਖਿਆਲਾਂ ਦੇ ਵੀ ਨੇ, ਸਮਾਜ ਸੇਵੀ ਨੇ ਅਤੇ ਆਮ ਆਦਮੀ ਪਾਰਟੀ ਨੂੰ ਜਿੱਥੇ ਉਹਨਾਂ ਦੋਰਾਹਾ ਦੇ ਵਿਖੇ ਇਹ ਮਜ਼ਬੂਤ ਕੀਤਾ, ਉੱਥੇ ਉਹਨਾਂ ਵਿਧਾਨ ਸਭਾ ਹਲਕਾ ਪੈਲ ਦੇ ਪਿੰਡ-ਪਿੰਡ ਜਾ ਕੇ ਇਹ ਸ਼ੁਰੂਆਤ ਦੇ ਵਿੱਚ ਇਸ ਦੀਆਂ ਜੜ੍ਹਾਂ ਲਾਈਆਂ। ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਖਰੇ ਦੇ ਨਾਲ। ਸਰਦਾਰ ਹਰਜੀਤ ਸਿੰਘ ਖਰੇ ਜੀ, ਤੁਹਾਡਾ ਅਸੀਂ ਦੇਸ਼ ਦੁਨੀਆ ਚੈਨਲ ਦੇ ਵਿੱਚ ਸਭ ਤੋਂ ਪਹਿਲਾਂ ਹਾਰਦਿਕ ਸਵਾਗਤ ਕਰਦੇ ਹਾਂ।
ਦੇਸ਼ ਦੁਨੀਆ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ, ਰਾਧੇ ਰਾਧੇ, ਜੈ ਸ਼੍ਰੀ ਰਾਮ।
ਇਕਲੌਤੇ MC ਬਣੇ ਸੀਗੇ, ਤੁਹਾਡੇ ਮਾਤਾ ਜੀ ਸੀਗੇ, ਹਨਾ? ਉਹ ਟਾਈਮ ਦਾ ਦੌਰ, ਹਨਾ, ਤੇ ਕਿੰਨਾ ਕੁ ਹਾਰਡ ਦੌਰ ਸੀਗਾ ਜਦੋਂ ਤੁਸੀਂ ਆਮ ਆਦਮੀ ਪਾਰਟੀ ਨੂੰ ਇਹ ਜੜ੍ਹਾਂ ਤੋਂ ਮਜ਼ਬੂਤ ਕੀਤਾ?
ਬਾਈ ਜੀ, ਬਹੁਤ ਹਾਰਡ ਸੀਗਾ ਉਹ ਸਮਾਂ। ਉਹ ਸਮਾਂ ਮੈਨੂੰ ਅੱਜ ਵੀ ਯਾਦ ਹੈ। ਲੋਕ ਸਾਨੂੰ ਕਈ ਟਿੱਚਰਾਂ ਕਰਦੇ ਹੁੰਦੇ ਸੀਗੇ, ਤੁਹਾਡਾ ਕੁਛ ਨਹੀਂ ਬਣਨਾ, ਇਹ ਨਹੀਂ ਵੋ ਨਹੀਂ, ਪਰ ਉਹ ਪਰਮਾਤਮਾ ਉੱਪਰ ਬੈਠਾ, ਆਮ ਲੋਕਾਂ ਨੇ ਸਾਡਾ ਸਾਰਿਆਂ ਨੇ ਸਾਥ ਦਿੱਤਾ। ਉਹਨਾਂ ਦੀ ਬਦੌਲਤ 2022 ਦੇ ਵਿੱਚ ਹੈ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਆ, ਤੇ ਅੱਜ ਉਹ ਸਰਕਾਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ ਉਹਦੇ ਉੱਪਰ ਪੂਰਨ ਤੌਰ ਤੇ ਖਰੀ ਉਤਰ ਰਹੀ ਆ।
ਦੋਰਾਹੇ ਦੇ ਵਿੱਚ ਖਰੇ ਜੀ ਤੁਹਾਨੂੰ ਅਸੀਂ ਦੇਖਿਆ, ਇਕੱਲੇ ਤੁਸੀਂ ਸਕੂਟਰੀ ਚੱਕ ਕੇ ਫਿਰਦੇ ਸੀ, ਇਕੱਲੇ ਹੀ ਮੋਟਰਸਾਈਕਲ ਫਿਰਦੇ ਸੀਗੇ, ਇਕੱਲੇ ਹੀ ਤੁਸੀਂ ਆਪਣੀ ਇਹ ਗੱਡੀ ਲੈ ਕੇ ਫਿਰਦੇ ਸੀਗੇ ਅਤੇ ਤੁਹਾਨੂੰ ਕੋਈ ਐਡਾ ਤੁਹਾਡੇ ਨਾਲ ਨਹੀਂ ਸੀ ਹੁੰਦਾ ਕੋਈ, ਜਿਵੇਂ ਕਿ ਦੂਸਰੀਆਂ ਕੈਂਪਿੰਗ ਦੇ ਵਿੱਚ ਵੱਡੇ ਲਾ ਤੇ ਅਸੀਂ ਦੇਖਦੇ ਸੀ, ਇਕੱਠ ਦੇ ਇਕੱਠ ਦੇਖਦੇ ਸੀ। ਉਹ ਟਾਈਮ ਦੇ ਵਿੱਚ ਇਕੱਲੇ ਨੂੰ ਕਿੰਨੀ ਕੁ ਸਟਰਗਲ ਕਰਨੀ ਪਈ?
ਬਾਈ ਜੀ, ਬਹੁਤ ਸਟਰਗਲ ਕੀਤੀ ਆ ਅਤੇ ਲੋਕਾਂ ਨੇ ਪਿਆਰ ਵੀ ਦਿੱਤਾ ਆ। ਦੇਖੋ, ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਤਾਂ ਰਜਵਾੜੇ ਨੇ, ਉਹਨਾਂ ਨਾਲ ਮਤਲਬ ਲੋਕਾਂ ਨੂੰ ਮੂੰਹ ਲਿਹਾਜ਼ੇ ਵੀ ਤੁਰਨਾ ਪੈਂਦਾ ਸੀ। ਉਸ ਟਾਈਮ ਅਸੀਂ ਨਵੇਂ ਸੀਗੇ। ਅੱਜ ਚਲੋ ਸਾਡਾ ਵੀ ਲੋਕ ਬਹੁਤ ਸਤਿਕਾਰ ਕਰਦੇ ਨੇ, ਅਸੀਂ ਵੀ ਲੋਕਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਐਡੇ ਵੱਡੇ ਉੱਚੇ ਅਹੁਦੇ 'ਤੇ ਬਿਠਾ ਤਾ, ਅਤੇ ਮੈਂ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸਰਕਾਰ ਬਣ ਗਈ ਜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ। ਆਹ 3 ਸਾਲ ਦਾ ਜਿਹੜਾ ਕਾਰਜਕਾਲ ਆ ਇਹ ਸ੍ਰੀ ਭਗਵੰਤ ਮਾਨ ਜੀ ਦਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਜੀ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਪੰਜਾਬ ਦੇ ਲੋਕਾਂ ਨੂੰ ਉਮੀਦਾਂ ਸੀਗੀਆਂ ਉਹਦੇ ਉੱਪਰ ਪੂਰਨ ਤੌਰ 'ਤੇ ਖਰਾ ਉਤਰੇ ਨੇ। ਬਾਈ ਜੀ, ਪੰਜਾਬ ਦੇ ਵਿੱਚ ਨਹਿਰਾਂ ਬਣ ਰਹੀਆਂ ਨੇ, ਕੱਸੀਆਂ ਪੱਕੀਆਂ ਕਰ ਰਹੇ ਨੇ, ਬਿਜਲੀ ਦੇ ਬਿੱਲ ਲੋਕਾਂ ਨੂੰ ਜ਼ੀਰੋ ਆ ਰਹੇ ਨੇ। ਮਤਲਬ ਸਿਹਤ ਸਹੂਲਤਾਂ ਨੂੰ ਲੈ ਕੇ ਗੱਲ ਕਰੀਏ, ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸੜਕਾਂ ਨਵੀਆਂ ਬਣ ਰਹੀਆਂ ਨੇ, ਹਰੇਕ ਚੀਜ਼ ਨੂੰ ਮਤਲਬ ਫੰਡ ਦੇ ਤੌਰ 'ਤੇ ਕਿਸੇ ਨੂੰ ਵੀ ਨਾ ਨਹੀਂ ਕੀਤੀ ਜਾ ਰਹੀ। ਕੱਲ੍ਹ ਬਜਟ ਪੇਸ਼ ਹੋਇਆ, ਬਜਟ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਹਰੇਕ ਸੇਵਾਵਾਂ ਨੂੰ ਵੱਖ-ਵੱਖ ਜਿਹੜਾ ਹੈਗਾ ਬਜਟ ਪੂਰਨ ਤੌਰ 'ਤੇ ਦਿੱਤਾ ਅਤੇ ਮਾਨ ਸਾਹਿਬ ਤੋਂ ਇਹੀ ਆਸ ਕਰਦੇ ਸੀ ਅਸੀਂ। ਬਹੁਤ ਸੋਹਣਾ ਕੱਲ੍ਹ ਵਾਲਾ ਬਜਟ ਹੈ ਜਿਹੜਾ CM ਸਾਹਿਬ ਨੇ, ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ ਪੇਸ਼ ਕੀਤਾ।
ਸਰ, ਸਭ ਤੋਂ ਵੱਡੀ ਗੱਲ ਸੀਗੀ ਸਾਡਾ ਜਿਹੜਾ ਨੌਜਵਾਨ ਸੀਗਾ ਨਾ, ਉਹ ਦੇਸ਼ਾਂ ਵਿਦੇਸ਼ਾਂ ਨੂੰ ਜਾ ਰਿਹਾ ਸੀਗਾ। ਉਹਨਾਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਵੀ ਇੱਥੇ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ। ਕੀ ਭਗਵੰਤ ਮਾਨ ਜਿਹਦੀ ਸਰਕਾਰ ਆ, ਉਹ ਵਿਦਿਆਰਥੀਆਂ ਨੂੰ ਇਹ ਜੰਗੀ ਪੱਧਰ 'ਤੇ ਨੌਕਰੀਆਂ ਦੇ ਪਾਈ?
ਬਾਈ ਜੀ, ਤੁਸੀਂ ਦੇਖੋ, CM ਸਾਹਿਬ ਨੇ 50,000 ਤੋਂ 3 ਸਾਲਾਂ ਦੇ ਵਿੱਚ 50,000 ਤੋਂ ਵੱਧ ਨੌਕਰੀਆਂ ਦਿੱਤੀਆਂ। ਉਹਦੇ ਵਿੱਚ ਜਦੋਂ CM ਸਾਹਿਬ ਜਿੱਥੇ ਨੌਕਰੀ ਦਿੰਦੇ ਨੇ, ਜਿੱਥੇ ਜਾ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡਦੇ ਨੇ, ਉਹਦੇ ਵਿੱਚ ਆਮ ਲੋਕ, ਮੇਰੇ ਵਰਗੇ ਨੌਜਵਾਨ ਆਪ ਖੜ੍ਹੇ ਹੋ ਕੇ ਕਿਸੇ ਨੂੰ ਤੀਜੀ ਨੌਕਰੀ ਮਿਲੀ ਹੈ, ਕਿਸੇ ਨੂੰ ਚੌਥੀ ਨੌਕਰੀ ਮਿਲੀ ਹੈ। ਬਾਈ ਜੀ, ਪਹਿਲੀ ਸਰਕਾਰ ਆ ਜਿਹਦੇ ਵਿੱਚ ਬਿਨਾਂ ਰਿਸ਼ਵਤ ਦੇ ਨੌਕਰੀ, ਸਰਕਾਰੀ ਨੌਕਰੀ ਮਿਲਦੀ ਹੈ ਅਤੇ ਇਹ ਹਰ ਇੱਕ ਨੌਜਵਾਨ ਜਿਹੜਾ ਨੌਕਰੀ ਪ੍ਰਤੀ ਆਪਣੀ ਆਸ ਜਿਹੜੀ ਮਨ ਦੇ ਵਿੱਚ ਆ ਨਾ, ਇੱਛਾ ਹੁੰਦੀ ਆ, ਉਹ ਰੱਖ ਸਕਦਾ, ਕਿਉਂਕਿ CM ਸਾਹਿਬ ਪੂਰੀ ਕਰਨਗੇ। ਸਾਨੂੰ CM ਸਾਹਿਬ 'ਤੇ ਵੀ ਪੂਰਾ ਆਸ ਆ।
ਸਾਡਾ ਜਿਹੜਾ ਪੰਜਾਬ ਆ, ਇਹ ਸਾਡਾ ਪੰਜਾਬ ਆ, ਇਹਦੀ ਅਸੀਂ ਜੇ ਉਦਾਹਰਨ ਦੇ ਕੇ ਦੇਖੀਏ ਤਾਂ ਇਹਦੇ ਵਿੱਚ ਵੱਡੇ ਵੱਡੇ ਜਿਹੜੇ ਪਹਿਲਵਾਨ ਨੇ, ਜਿਹੜੇ ਹਾਕੀ ਦੇ ਖਿਡਾਰੀ ਨੇ ਜਾਂ ਬਹੁਤ ਲੈਵਲ 'ਤੇ ਵੱਡੇ ਹਰੇਕ ਖੇਡ ਦੇ ਵਿੱਚ ਮੱਲਾਂ ਮਾਰੀਆਂ ਨੇ। ਖੇਡਾਂ ਨੂੰ ਲੈ ਕੇ ਸਰਕਾਰ ਦਾ ਕੀ ਉਪਰਾਲਾ ਹੋਇਆ?
ਬਾਈ ਜੀ, ਖੇਡਾਂ ਨੂੰ ਲੈ ਕੇ ਸਰਕਾਰ ਆ ਜਿਹੜੀ ਬਹੁਤ ਸੁਚੱਜਾ ਅਤੇ ਸਰਕਾਰ ਆਪਣਾ ਜਿਹੜਾ ਪੂਰਾ ਗਰਾਊਂਡ ਬਣਾ ਰਹੀ ਹੈ। ਪਿੰਡਾਂ ਦੇ ਵਿੱਚ ਖੇਡਾਂ ਦੇ ਗਰਾਊਂਡ ਬਣ ਰਹੇ ਨੇ, ਖੇਡਾਂ ਦੀਆਂ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ, ਪੂਰਨ ਤੌਰ 'ਤੇ ਉਹਨਾਂ ਨੂੰ ਵੀ ਫੰਡ ਦਿੱਤੇ ਜਾ ਰਹੇ ਨੇ। ਅਤੇ ਹੁਣ ਤੁਸੀਂ ਇੱਕ ਹੋਰ ਦੇਖੋ,
ਖੇਡਾਂ ਵਤਨ ਪੰਜਾਬ ਦੀਆਂ ਦੀ ਜੇ ਗੱਲ ਕਰੀਏ,
ਖੇਡਾਂ ਵਤਨ ਪੰਜਾਬ ਦੀਆਂ ਵਿੱਚ ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਵਰਲਡ ਲੈਵਲ ਦੇ ਟੂਰਨਾਮੈਂਟ ਹੋ ਰਹੇ ਨੇ, ਦੂਰੋਂ ਦੂਰੋਂ ਟੀਮਾਂ ਖੇਡਣ ਆ ਰਹੀਆਂ ਨੇ। ਬਾਈ ਜੀ, ਇਹ ਯਤਨ ਕਿਹਨੇ ਕੀਤੇ ਨੇ ਪਹਿਲਾਂ ਕਦੇ? ਬਾਈ ਜੀ, ਨੌਜਵਾਨਾਂ ਨੂੰ ਵੀ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਨਸ਼ਿਆਂ ਦੇ ਲੱਗੇ ਹੋਏ ਨੇ, ਉਹ ਨਸ਼ਿਆਂ ਨੂੰ ਛੱਡ ਕੇ ਇਹ ਇਸ ਇੱਦਾਂ ਖੇਡਾਂ ਖੇਡਣ ਅਤੇ ਗਰਾਊਂਡਾਂ ਦੇ ਵਿੱਚ ਜਾਣ, ਮਿਹਨਤਾਂ ਕਰਨ, ਤਾਂ ਜੋ ਆਪਣੇ ਜਿਹੜੇ ਪੰਜਾਬ ਦਾ ਨਾਮ ਹੈ ਉਹ ਰੌਸ਼ਨ ਕੀਤਾ ਜਾ ਸਕੇ।
ਸਰ, ਗੱਲ ਕਰੀਏ ਤੁਸੀਂ ਨਸ਼ਿਆਂ ਦੀ, ਜਿਵੇਂ ਇਹਨੂੰ ਨਜ਼ਰ ਲੱਗ ਗਈ ਹੁੰਦੀ ਆ ਸਾਡੇ ਪੰਜਾਬ ਨੂੰ, ਰਿਸ਼ੀਆਂ ਮੁਨੀਆਂ ਪੀਰਾਂ ਪੈਗੰਬਰਾਂ ਤੇ ਯੋਧਿਆਂ ਦੀ ਇਹ ਧਰਤੀ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਹੋਏ ਨੇ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਨੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ। ਵੱਡੀਆਂ ਦੁਨੀਆ ਦੇ ਨਕਸ਼ੇ 'ਤੇ ਦੇਖੀਏ ਤਾਂ ਪੰਜਾਬ ਦਾ ਇੱਕ ਅਹਿਮ ਰੋਲ ਆ। ਨੌਜਵਾਨ ਸਾਡੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸੇ, ਜਿੱਥੇ ਅਸੀਂ ਕਹਿੰਦੇ ਸੀ ਪੰਜ ਦਰਿਆਵਾਂ ਦੁੱਧ ਦੇ ਦਰਿਆ ਚੱਲਦੇ ਆ, ਉੱਥੇ ਇੱਕ ਛੇਵਾਂ ਦਰਿਆ ਜੁੜਿਆ। ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਹੁਣ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਆ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਤੁਸੀਂ ਕਿਵੇਂ ਦੇਖਦੇ ਹੋ ਤੇ ਇਹ ਕਿੱਥੇ ਤੱਕ ਸਫਲ ਹੋ ਰਹੀ ਆ?
ਬਾਈ ਜੀ, ਪਹਿਲਾਂ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ। ਇਹ ਜਿਹੜਾ ਨਸ਼ਾ ਆ, ਇਹ ਪਿਛਲੀਆਂ ਸਰਕਾਰਾਂ ਦੀ ਦੇਣ ਆ। ਸਾਡੇ ਪੰਜਾਬ ਨੂੰ ਤਾਂ ਨਜ਼ਰ ਲੱਗ ਗਈ ਵਾਕਈ, ਕਿਉਂਕਿ ਪੰਜਾਬ ਉਹ ਪੰਜਾਬ ਜਿਹੜਾ ਕਦੇ ਖੇਡਾਂ ਦੇ ਨਾਂ 'ਤੇ, ਅਖਾੜਿਆਂ ਦੇ ਨਾਂ 'ਤੇ, ਭਲਵਾਨਾਂ ਦੇ ਨਾਂ 'ਤੇ ਜਾਣਿਆ ਜਾਂਦਾ ਸੀ, ਪੰਜ ਦਰਿਆਵਾਂ ਦੇ ਨਾਂ 'ਤੇ ਜਾਣਿਆ ਜਾਂਦਾ ਸੀ, ਉਹਦੇ ਵਿੱਚ ਇਹਨਾਂ ਨੇ ਛੇਵਾਂ ਦਰਿਆ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੇ ਵਗਣ ਲਾ ਤਾ ਇੱਕ ਨਸ਼ੇ ਦਾ। ਬਾਈ ਜੀ, ਸਾਡੇ ਨੌਜਵਾਨ, ਸਾਡੀਆਂ ਮਾਵਾਂ ਨੇ 6-6 ਫੁੱਟ ਦੇ ਪੁੱਤ ਜੰਮਣ ਹੀ ਬੰਦ ਕਰਤੇ। ਕਿੱਥੋਂ ਜੰਮਣਗੇ ਜਦੋਂ ਆ ਸਾਡੀਆਂ ਜਿਹੜੀਆਂ ਨਸਾਂ ਨੇ ਉਹਦੇ ਵਿੱਚ ਇਹਨਾਂ ਸਰਕਾਰਾਂ ਨੇ ਮਾੜੀਆਂ ਨੀਤੀਆਂ ਨੇ ਇਹਨਾਂ ਦੀਆਂ ਨੇ ਜ਼ਹਿਰ ਘੋਲਤਾ ਆ। ਜਿਹੜੀਆਂ ਮਾਵਾਂ ਦੇ ਪੁੱਤ ਮਰ ਗਏ, ਜਿਨ੍ਹਾਂ ਦੇ ਭੈਣਾਂ ਦੇ ਭਰਾ ਮਰ ਗਏ, ਉਹਨਾਂ ਦਾ ਦੱਸੋ ਤੁਸੀਂ, ਉਹਨਾਂ ਨੂੰ ਨਹੀਂ ਦੁੱਖ ਹੈਗਾ? ਅੱਜ ਕਈ ਚੀਕਾਂ ਮਾਰਦੇ ਨੇ ਵੀ ਹਾਂ ਉਹ ਘਰ ਨਹੀਂ ਢਾਉਣਾ ਚਾਹੀਦਾ। ਬਾਈ ਜੀ, ਘਰ ਕਿਉਂ ਨਹੀਂ ਢਾਉਣਾ ਚਾਹੀਦਾ? ਤੁਸੀਂ ਮੈਨੂੰ ਜਵਾਬ ਦਿਓ ਇਸ ਗੱਲ ਦਾ। ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰ ਗਏ, ਜਿਨ੍ਹਾਂ ਦੇ ਭਰਾਵਾਂ ਦੇ ਭਰਾ ਮਰ ਗਏ ਭੈਣਾਂ ਦੇ, ਉਹਨਾਂ ਨੂੰ ਪੁੱਛ ਕੇ ਦੇਖੋ ਦੁੱਖ ਕੀ ਹੁੰਦਾ। ਬੈਠ ਕੇ ਟੀਵੀ 'ਤੇ ਗੱਲਾਂ ਕਰਨੀਆਂ ਸੌਖੀਆਂ ਨੇ, ਇਹਨਾਂ ਲੋਕਾਂ ਨੂੰ ਦੱਸੋ ਜਾ ਕੇ, ਉਹਨਾਂ ਮਾਵਾਂ ਨੂੰ ਮਿਲਣ ਜਾ ਕੇ ਜਿਹੜੀਆਂ ਵਿਲਕਦੀਆਂ ਨੇ। ਅਤੇ ਬਾਈ ਜੀ, ਇਹ ਮੈਂ CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਅਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜਾ CM ਸਾਹਿਬ ਨੇ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਕੰਪੇਨ ਚਲਾਈ ਆ, ਇਹਦੇ ਵਿੱਚ ਤੁਸੀਂ CM ਸਾਹਿਬ ਦਾ, ਪੰਜਾਬ ਪੁਲਿਸ ਦਾ ਪੂਰਾ ਸਹਿਯੋਗ ਕਰੋ ਤਾਂ ਜੋ ਜਿਹੜਾ ਨਸ਼ਿਆਂ ਦੇ ਠੱਲ ਪੈ ਸਕੇ।
ਤੇ ਜਾਗਰੂਕਤਾ ਦੇ ਲਈ ਤੁਸੀਂ ਕੀ ਮੁਹਿੰਮ ਚਲਾ ਰਹੇ ਹੋ ਨਾਲ ਨਾਲ, ਜਿਹਦੇ ਭਗਵੰਤ ਮਾਨ ਦੀ ਸਰਕਾਰ ਚਲਾ ਰਹੀ ਆ, ਪੁਲਿਸ ਚਲਾ ਰਹੀ ਆ, ਤੁਹਾਡਾ ਆਮ ਨੌਜਵਾਨਾਂ ਦਾ ਕੀ ਫਰਜ਼ ਬਣਦਾ ਜਾਗਰੂਕਤਾ ਪ੍ਰਤੀ ਵੀ ਨਸ਼ਿਆਂ ਤੋਂ ਬੱਚਿਆਂ ਨੂੰ ਅਵੇਅਰ ਕਰੀਏ?
ਬਾਈ ਜੀ, ਜਿਹੜੇ ਸਾਡੇ ਨੌਜਵਾਨ ਨੇ, ਦੇਖੋ ਨਸ਼ਾ ਕਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਕੋਈ ਭੁੱਲਿਆ ਭਟਕਿਆ, ਕੋਈ ਮਤਲਬ ਕੋਈ ਕਿਸੇ ਨੂੰ ਕਿੰਨਾ ਦੁੱਖ ਤਕਲੀਫ ਆ ਜਾਂ ਕਿਹੜੇ ਉਦੋਂ ਡਿਪਰੈਸ਼ਨ ਦੇ ਵਿੱਚ ਆ ਨਾ, ਜਦੋਂ ਨੌਕਰੀ ਨਹੀਂ ਮਿਲਦੀ ਉਹਨੂੰ, ਹੋਰ ਦੇ ਕੰਮ ਨਹੀਂ ਹੁੰਦੇ, ਉਹ ਬੰਦਾ ਕੀ ਕਰੇ? ਉਹ ਫਿਰ ਬੰਦਾ ਜਿਵੇਂ ਸਿਆਣੇ ਬਜ਼ੁਰਗ ਕਹਿੰਦੇ ਨੇ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਉਹ ਉਸ ਕਰਕੇ ਉਹ ਨੌਜਵਾਨ ਉਹ ਵੀ ਸਾਡੇ ਵੀਰ ਨੇ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ। ਇਹ ਸਾਡਾ ਸਭ ਤੋਂ ਪਹਿਲਾ ਫਰਜ਼ ਇਹ ਬਣਦਾ ਵੀ ਹਾਂ ਅਸੀਂ ਉਹਨਾਂ ਦੇ ਭਰਾ ਬਣ ਕੇ, ਉਹਨਾਂ ਦੇ ਪੁੱਤ ਬਣ ਕੇ ਉਹਨਾਂ ਨੂੰ ਉਹ ਜਿਹੜੀ ਦਲਦਲ ਦੇ ਵਿੱਚ ਫਸੇ ਹੋਏ ਨੇ ਉਹ 'ਚੋਂ ਬਾਹਰ ਕੱਢੀਏ, ਤਾਂ ਜੋ ਉਹ ਆਪਣੇ ਪਰਿਵਾਰ ਦੇ ਵਿੱਚ ਆ ਕੇ ਸੋਹਣੀ ਚੰਗੀ ਜ਼ਿੰਦਗੀ ਬਤੀਤ ਕਰਨ, ਚੰਗੇ ਕੰਮਾਂ 'ਤੇ ਜਾਣ ਅਤੇ ਆਪਣੇ ਪਰਿਵਾਰ ਦਾ ਜਿਹੜਾ ਰੁਜ਼ਗਾਰ ਕਰਕੇ ਆਪਣੇ ਪਰਿਵਾਰ ਨੂੰ ਪਾਲਣ ਚੰਗੀ ਤਰ੍ਹਾਂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ, ਬਾਣੀ ਦਾ ਓਟ ਆਸਰਾ ਤੇ ਗਰਾਊਂਡਾਂ ਦੇ ਨਾਲ ਬੱਚਿਆਂ ਦਾ ਜੁੜਨਾ, ਇਹ ਚੀਜ਼ ਨੂੰ ਤੁਸੀਂ ਨਸ਼ਿਆਂ ਤੋਂ ਬੱਚਿਆਂ ਨੂੰ ਪਰੇ ਕਰਨ ਦੇ ਲਈ ਕਿੰਨਾ ਕੁ ਵਧੀਆ ਉਪਰਾਲਾ ਦੇਖੋਗੇ?
ਬਾਈ ਜੀ, ਉਹੀ ਗੱਲ ਹੈ ਨਾ, ਜਦੋਂ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰ ਲਿਆ, ਤੁਹਾਡਾ ਧਿਆਨ ਹੀ ਨਹੀਂ ਉੱਧਰ ਨੂੰ ਜਾਣਾ। ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਮਿਹਨਤ ਲਾਓ, ਜਾਓ ਦੇਖੋ ਤੁਸੀਂ, ਨਾਲੇ ਗਰਾਊਂਡ 'ਚ ਮਿਹਨਤ ਲੱਗਦੀ ਹੈ, ਨਾਲੇ ਸਰੀਰ ਬਣਨਗੇ ਅਤੇ ਨਾਲੇ ਬਾਈ ਜੀ ਤੁਸੀਂ ਦੇਖੋ ਗੋਲਡ ਮੈਡਲ ਜਿੱਤ ਕੇ ਸਾਡੇ ਨੌਜਵਾਨ ਲੈ ਕੇ ਆਉਂਦੇ ਨੇ, ਕੋਈ ਹਾਕੀ ਦੇ ਵਿੱਚ ਜਿੱਤ ਕੇ ਲੈ ਕੇ ਆਉਂਦਾ, ਕੋਈ ਕਿਸੇ ਖੇਡਾਂ ਦੇ ਵਿੱਚ, ਕਬੱਡੀ ਦੇ ਵਿੱਚ। ਸਾਡੇ ਤਾਂ ਪੰਜਾਬ ਨੂੰ ਜਾਣਿਆ ਹੀ ਕਬੱਡੀ ਦੇ ਨਾਂ ਨਾਲ ਜਾਂਦਾ ਸੀਗਾ, ਕਿੱਡੇ ਕਿੱਡੇ 6-6 ਫੁੱਟ ਦੇ ਭਲਵਾਨ ਹੁੰਦੇ ਸੀਗੇ।
ਸਾਡੇ ਪੰਜਾਬੀ ਦੀ ਤਾਂ ਕਿਤੇ ਖੜਾ ਹੋਵੇ ਤਾਂ ਦੂਰੋਂ ਹੀ ਪਛਾਣ ਆ ਜਾਂਦੀ ਸੀ, ਬਾਈ ਜੀ ਪੰਜਾਬ ਤੋਂ ਆ, ਪੰਜਾਬੀ ਆ, ਸਿਹਤ ਤੋਂ ਹੀ ਪਤਾ ਲੱਗ ਜਾਂਦਾ ਸੀ।
ਸਾਡੇ ਨਾਲ ਜਿਲਾ ਪ੍ਰਧਾਨ ਹਰਜੀਤ ਸਿੰਘ ਖਰੇ ਜੀ ਜੁੜੇ ਸੀਗੇ, ਜਿਨ੍ਹਾਂ ਦੇ ਦਿਲ ਦੇ ਵਿੱਚ ਬੜਾ ਦਰਦ ਹੈ ਕਿ ਜਿਹੜੇ ਸਾਡੇ ਨੌਜਵਾਨ ਸੀ, 6-6 ਫੁੱਟੇ ਨੌਜਵਾਨ ਸੀ, ਅਤੇ ਉਹਨਾਂ ਦੀ ਚਾਹੇ ਕਿ ਉਹ ਪੜ੍ਹਾਈ ਦੇ ਖੇਤਰ ਦੇ ਵਿੱਚ ਸੀਗੇ, ਚਾਹੇ ਕਿ ਉਹ ਖੇਡਾਂ ਦੇ ਖੇਤਰ ਦੇ ਵਿੱਚ ਸੀਗੇ ਜਾਂ ਕਿਸੇ ਵੀ ਖੇਤਰ ਦੇ ਵਿੱਚ ਸੀ, ਵੱਡੀਆਂ ਮੱਲਾਂ ਮਾਰਦੇ ਸੀਗੇ। ਤਰਾਸਦੀ ਆ ਕਿ ਉਹ ਨਸ਼ੇ ਵਿੱਚ ਆਏ ਅਤੇ ਹੁਣ ਇਹਨਾਂ ਨੇ ਕਿਹਾ ਕਿ ਵੀ ਸਰਕਾਰ ਆ ਜਿਹੜੀ ਭਗਵੰਤ ਮਾਨ ਸਰਕਾਰ, ਉਹਦਾ ਵੱਡਾ ਯੋਗ ਉਪਰਾਲਾ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ। ਨੌਜਵਾਨਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜਨ ਅਤੇ ਗਰਾਊਂਡਾਂ ਦੇ ਨਾਲ ਜੁੜ ਕੇ ਇਸ ਜਿਹੜੀ ਨਸ਼ਿਆਂ ਦੀ ਲਾਹਨਤ ਉਹਨਾਂ ਦੇ ਨਾਲ ਜੁੜੀ ਆ, ਕਲੰਕ ਜੁੜਿਆ ਨਾਮ ਦੇ ਨਾਲ, ਉਹਨੂੰ ਦੂਰ ਕਰਨ। ਤੁਸੀਂ ਦੇਖ ਰਹੇ ਸੀ Desh Duniya ਚੈਨਲ। ਅਗਲੀ ਅਪਡੇਟ ਦੇ ਲਈ ਬਣੇ ਰਹਿਣਾ ਮਨਪ੍ਰੀਤ ਰਾਮਦੇਵ ਦੇ ਨਾਲ।